Competition Commission of India CCI ਨੇ ਦੇਸ਼ ਦੀ ਸਭ ਤੋਂ ਵੱਡੀ ਏਅਰਲਾਈਨ ਕੰਪਨੀ ਇੰਡੀਗੋ ਵਿਰੁੱਧ ਕਥਿਤ ਤੌਰ ਤੇ ਅਨਫੇਅਰ ਬਿਜ਼ਨਸ ਪ੍ਰੈਕਟਿਸ ਦੀ ਜਾਂਚ ਦੇ ਹੁਕਮ ਦਿੱਤੇ ਨੇ। ਇਹ ਕਾਰਵਾਈ ਇੰਡੀਗੋ ਵੱਲੋਂ ਦਸੰਬਰ ਦੇ ਵਿੱਚ ਹਜ਼ਾਰਾਂ ਉਡਾਨਾਂ ਰੱਦ ਕਰਨ ਅਤੇ ਉਸ ਤੋਂ ਬਾਅਦ ਸੰਚਾਲਨ ਸੰਕਟ ਦੇ ਮੱਦੇਨਜ਼ਰ ਕੀਤੀ ਗਈ ਹੈ। ਕਮਿਸ਼ਨ ਦਾ ਕਹਿਣਾ ਹੈ ਕਿ ਵੱਡੇ ਪੱਧਰ ਤੇ ਫਲਾਈਟਾਂ ਰੱਦ ਕਰਨ ਨਾਲ ਬਾਜ਼ਾਰ ਦੇ ਵਿੱਚ ਉਡਾਨਾਂ ਦੀ ਘਾਟ ਹੋ ਗਈ, ਜਿਸ ਨਾਲ ਯਾਤਰੀਆਂ ਨੂੰ ਵੱਡੀ ਗਿਣਤੀ ਦੇ ਵਿੱਚ ਅਸੁਵਿਧਾ ਦਾ ਸਾਹਮਣਾ ਕਰਨਾ ਪਿਆ ਅਤੇ ਮੁਕਾਬਲੇ ਦੇ ਨਿਯਮਾਂ ਦੀ ਉਲੰਘਣਾ ਕੀਤੀ ਗਈ ਹੈ। ਆਪਣੇ 16 ਪੰਨਿਆਂ ਦੇ ਆਦੇਸ਼ ਦੇ ਵਿੱਚ CCI ਨੇ ਇੰਡੀਗੋ ਦੇ ਸੰਚਾਲਨ ਬਾਰੇ ਗੰਭੀਰ ਸਵਾਲ ਚੁੱਕੇ ਨੇ। ਕਮਿਸ਼ਨ ਦਾ ਕਹਿਣਾ ਹੈ ਕਿ ਹਜ਼ਾਰਾਂ ਉਡਾਨਾਂ ਰੱਦ ਕਰਨਾ, ਜੋ ਕਿ ਏਅਰਲਾਈਨ ਦੀ ਕੁੱਲ ਸਮਰੱਥਾ ਦਾ ਇੱਕ ਮਹੱਤਵਪੂਰਨ ਹਿੱਸਾ ਸੀ, ਇੱਕ ਤਰ੍ਹਾਂ ਨਾਲ ਬਾਜ਼ਾਰ 'ਚੋਂ ਸਰਵਿਸ ਨੂੰ ਰੋਕਣ ਦੇ ਬਰਾਬਰ ਹੈ। ਇਸ ਕਾਰਵਾਈ ਨੇ ਫਲਾਈਟ ਦੀ ਪੂਰੀ ਮੰਗ ਦੌਰਾਨ ਉਡਾਨਾਂ ਦੀ ਕਮੀ ਜਾਣਬੁੱਝ ਕੇ ਪੈਦਾ ਕੀਤੀ। ਇਸ ਨੇ ਨਾ ਸਿਰਫ ਯਾਤਰੀਆਂ ਲਈ ਹਵਾਈ ਯਾਤਰਾ ਦੇ ਵਿਕਲਪ ਘਟਾਏ, ਸਗੋਂ ਖਪਤਕਾਰਾਂ ਦੀ ਪਹੁੰਚ ਵੀ ਸੀਮਿਤ ਕਰ ਦਿੱਤੀ ਸੀ। ਇੰਡੀਗੋ ਦੇ ਸੰਕਟ ਦੇ ਪਿਛਲੇ ਸਾਲ ਦਸੰਬਰ ਦੇ ਵਿੱਚ ਇਹ ਸੰਕਟ ਹੋਇਆ ਸੀ। ਸਿਰਫ 3 ਤੋਂ 8 ਦਸੰਬਰ ਦੇ ਵਿਚਕਾਰ ਲਗਭਗ 4500 ਇੰਡੀਗੋ ਉਡਾਨਾਂ ਰੱਦ ਕੀਤੀਆਂ ਗਈਆਂ ਸਨ। ਇਸ ਤੋਂ ਇਲਾਵਾ ਲਗਭਗ 2000 ਉਡਾਨਾਂ ਦੇ ਵਿੱਚ ਦੇਰੀ ਹੋਈ ਸੀ। ਇਸ ਦੇ ਨਤੀਜੇ ਵਜੋਂ ਲੱਖਾਂ ਯਾਤਰੀ ਫਸ ਗਏ ਸਨ ਅਤੇ ਦੇਸ਼ ਭਰ ਦੇ ਹਵਾਈ ਅੱਡਿਆਂ ਤੇ ਯਾਤਰੀਆਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਸੀ। ਵੱਡੇ ਗਿਣਤੀ ਦੇ ਵਿੱਚ ਯਾਤਰੀਆਂ ਵੱਲੋਂ ਅਸੰਤੋਸ਼ ਦੀ ਭਾਵਨਾ ਦਾ ਪ੍ਰਗਟਾਵਾ ਵੀ ਕੀਤਾ ਗਿਆ ਸੀ ਤੇ ਇਸ ਮਾਮਲੇ ਦੇ ਵਿੱਚ ਲਗਾਤਾਰ ਯਾਤਰੀਆਂ ਅਤੇ ਕੰਜ਼ੂਮਰ ਅਫੇਅਰਸ ਦੇ ਨਾਲ ਜੁੜੇ ਸੰਗਠਨਾਂ ਦੇ ਵੱਲੋਂ ਕਾਰਵਾਈ ਦੀ ਮੰਗ ਵੀ ਕੀਤੀ ਗਈ ਸੀ। ਸੋ ਹੁਣ Competition Commission of India CCI ਦੇ ਵੱਲੋਂ ਦੇਸ਼ ਦੀ ਸਭ ਤੋਂ ਵੱਡੀ ਏਅਰਲਾਈਨ ਕੰਪਨੀ ਇੰਡੀਗੋ ਵਿਰੁੱਧ ਕਥਿਤ ਤੌਰ ਤੇ ਅਨਫੇਅਰ ਬਿਜ਼ਨਸ ਪ੍ਰੈਕਟਿਸ ਦੀ ਜਾਂਚ ਦੇ ਹੁਕਮ ਦਿੱਤੇ ਗਏ ਨੇ। ਇਹ ਕਾਰਵਾਈ ਇੰਡੀਗੋ ਵੱਲੋਂ ਦਸੰਬਰ ਦੇ ਵਿੱਚ ਹਜ਼ਾਰਾਂ ਉਡਾਨਾਂ ਰੱਦ ਕਰਨ ਦੇ ਮਾਮਲੇ ਦੇ ਵਿੱਚ ਕੀਤੀ ਗਈ ਹੈ। ਕਮਿਸ਼ਨ ਦਾ ਕਹਿਣਾ ਕਿ ਵੱਡੇ ਪੱਧਰ ਤੇ ਫਲਾਈਟਾਂ ਰੱਦ ਕਰਨ ਦੇ ਨਾਲ ਬਾਜ਼ਾਰ ਦੇ ਵਿੱਚ ਉਡਾਨਾਂ ਦੀ ਘਾਟ ਹੋ ਗਈ ਸੀ, ਜਿਸ ਦੇ ਨਾਲ ਯਾਤਰੀਆਂ ਨੂੰ ਅਸੁਵਿਧਾ ਅਤੇ ਹੋਰ ਮੁਕਾਬਲੇ ਦੇ ਨਿਯਮਾਂ ਦੀ ਉਲੰਘਣਾ ਹੋਈ ਸੀ। ਯਾਤਰੀਆਂ ਨੂੰ ਵੀ ਵੱਡੀ ਗਿਣਤੀ ਦੇ ਵਿੱਚ ਅਸੁਵਿਧਾ ਹੋਈ ਸੀ। ਸੋ ਆਪਣੇ 16 ਪੰਨਿਆਂ ਦੇ ਆਦੇਸ਼ ਦੇ ਵਿੱਚ CCI ਨੇ ਇੰਡੀਗੋ ਦੇ ਸੰਚਾਲਨ ਬਾਰੇ ਗੰਭੀਰ ਸਵਾਲ ਚੁੱਕੇ ਨੇ। ਕਮਿਸ਼ਨ ਨੇ ਕਿਹਾ ਕਿ ਹਜ਼ਾਰਾਂ ਉਡਾਨਾਂ ਰੱਦ ਕਰਨਾ ਏਅਰਲਾਈਨ ਦੀ ਕੁੱਲ ਸਮਰੱਥਾ ਦੇ ਮਹੱਤਵਪੂਰਨ ਹਿੱਸਾ ਸੀ। ਇਸ ਦੇ ਨਾਲ ਬਾਜ਼ਾਰ ਦੇ ਵਿੱਚ ਸਰਵਿਸ ਨੂੰ ਰੋਕਣ ਦੇ ਬਰਾਬਰ ਸੀ ਅਤੇ ਇਹ ਕਾਰਵਾਈ ਫਲਾਈਟਾਂ ਦੀ ਮੰਗ ਦੌਰਾਨ ਉਡਾਨਾਂ ਦੀ ਕਮੀ ਜਾਣ ਬੁੱਝ ਕੇ ਪੈਦਾ ਕੀਤੀ ਗਈ ਸੀ। ਸੋ ਇਸ ਦੇ ਨਾ ਸਿਰਫ ਯਾਤਰੀਆਂ ਅਤੇ ਹਵਾਈ ਯਾਤਰਾ ਦੇ ਵਿਕਲਪ ਘਟਾਏ, ਸਗੋਂ ਖਪਤਕਾਰਾਂ ਦੀ ਪਹੁੰਚ ਨੂੰ ਵੀ ਸੀਮਿਤ ਕਰ ਦਿੱਤਾ। ਖਪਤਕਾਰਾਂ ਨੂੰ ਵੱਡੀ ਗਿਣਤੀ ਦੇ ਵਿੱਚ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਿਆ ਸੀ।
ਲੱਖਾਂ ਯਾਤਰੀ ਹਵਾਈ ਅੱਡਿਆਂ ਤੇ ਵੀ ਫਸੇ ਸਨ। ਯਾਤਰੀਆਂ ਦੇ ਸਮੇਂ ਦੀ ਵੀ ਬਰਬਾਦੀ ਹੋਈ ਸੀ ਅਤੇ ਪੈਸਾ ਵੀ ਬਰਬਾਦ ਹੋਇਆ ਸੀ। ਹਾਲਾਂਕਿ ਉਸ ਤੋਂ ਬਾਅਦ ਯਾਤਰੀਆਂ ਨੂੰ ਕੰਪਨਸੇਟ ਕਰ ਦਿੱਤਾ ਗਿਆ ਸੀ, ਪਰ ਇਸ ਸਾਰੀ ਪ੍ਰਕਿਰਿਆ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਯਾਤਰੀਆਂ ਨੂੰ ਅਸੁਵਿਧਾ ਦਾ ਸਾਹਮਣਾ ਕਰਨਾ ਪਿਆ ਸੀ। ਇਹ ਸੰਕਟ ਪਿਛਲੇ ਸਾਲ ਦਸੰਬਰ ਦੇ ਵਿੱਚ ਸ਼ੁਰੂ ਹੋਇਆ ਸੀ, ਜੋ 3 ਤੋਂ 8 ਦਸੰਬਰ ਦੇ ਵਿਚਕਾਰ ਲਗਭਗ 4500 ਹਵਾਈ ਉਡਾਨਾਂ ਰੱਦ ਕੀਤੀਆਂ ਗਈਆਂ ਸਨ। ਸੋ ਇਸੇ ਨੂੰ ਲੈ ਕੇ ਹੁਣ CCI ਦੇ ਵੱਲੋਂ ਇਸ ਦੀ ਜਾਂਚ ਦੇ ਹੁਕਮ ਦਿੱਤੇ ਗਏ ਨੇ ਅਤੇ ਇੰਡੀਗੋ ਦੇ ਉੱਤੇ ਹਜ਼ਾਰਾਂ ਉਡਾਨਾਂ ਜਾਣਬੁੱਝ ਕੇ ਰੱਦ ਕਰਨ ਦੇ ਇਲਜ਼ਾਮ ਵੀ ਲੱਗੇ ਨੇ। ਹੁਣ ਜਾਂਚ ਦੇ ਵਿੱਚ ਕੀ ਸਾਹਮਣੇ ਆਉਂਦਾ ਹੈ, ਦੇਖਣ ਵਾਲੀ ਗੱਲ ਰਹੇਗੀ।